ਵੇ ਪੁੱਤ, ਅੱਗੇ ਤਾਂ ਬਹੁਤ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਸੀ, ਭੈਣਾਂ ਭਰਾਵਾਂ ਦੇ ਗੀਤ ਗਾਉਂਦੀਆਂ ਸੀ, ਭਰਾ ਬਹੁਤ ਖੁਸ਼ੀਆਂ ਮਨਾਉਂਦੀਆਂ ਸੀ, ਗੁਲਗੁਲੇ ਪੂੜੇ ਪਕਾਉਂਦੀਆਂ ਸੀ। ਹੁਣ ਕੋਈ ਨਹੀਂ, ਹੁਣ ਤਾਂ ਬਸ ਐਵੇਂ ਜਿਹੜੇ ਕੋਈ ਆ ਗੀਤ ਗੱਪੇ ਨੇ ਉਹਨਾਂ ਤੇ ਨੱਚਦੀਆਂ ਨਾ। ਅੱਗੇ ਕੁੜੀਆਂ ਬੋਲੀਆਂ ਪਾਉਂਦੀਆਂ ਸੀ, ਬਹੁਤ ਸ਼ੌਂਕ ਦੇ ਗੀਤ ਗਾਉਂਦੀਆਂ ਸੀ, ਬਹੁਤ ਸ਼ੌਂਕ ਦੀਆਂ ਤੀਆਂ ਲਾਉਂਦੀਆਂ, ਸਹੁਰਿਆਂ ਤੋਂ ਆਉਂਦੀਆਂ ਸੀ, ਸੱਗੀ ਫੁੱਲ ਗੁੰਦਦੀਆਂ ਸੀ।
ਹਾਂਜੀ, ਤੀਆਂ ਦਾ ਅਸੀਂ ਹਰੇਕ ਸਾਲ ਪ੍ਰੋਗਰਾਮ ਕਰਾਉਂਦੇ ਹਾਂ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਹਰੇਕ ਸਾਲ ਅਸੀਂ ਤੀਆਂ ਦਾ ਪ੍ਰੋਗਰਾਮ ਕਰਾਉਂਦੇ ਹਾਂ, ਪ੍ਰਮਾਤਮਾ ਇਸੇ ਤਰ੍ਹਾਂ ਹਰੇਕ ਸਾਲ ਕਰਵਾਉਂਦਾ ਰਹੇ। ਸਾਨੂੰ ਇਹ ਪ੍ਰੋਗਰਾਮ ਕਰਾ ਕੇ ਬਹੁਤ ਖੁਸ਼ੀ ਮਿਲਦੀ ਆ। ਇਸ ਤਰ੍ਹਾਂ ਕੁੜੀਆਂ ਜਿਹੜੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਆਪਦਾ ਮਨੋਰੰਜਨ ਕਰਦੀਆਂ ਨੇ। ਧੰਨਵਾਦ।
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ।
ਅੱਜ ਤੀਆਂ ਤਿਉਹਾਰ ਤੇ ਆਏ ਹੋ, ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਇਹ ਕੁੜੀਆਂ ਦਾ ਬਹੁਤ ਵਧੀਆ ਤਿਉਹਾਰ ਹੁੰਦਾ ਗਾ। ਇਹਦੇ ਤੇ ਸਾਰੀਆਂ ਕੁੜੀਆਂ ਆਪਦੇ ਪੇਕਿਆਂ ਤੋਂ, ਸਹੁਰਿਆਂ ਤੋਂ ਆਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇ, ਆਪਦਾ ਚਾਅ ਮਨਾਉਂਦੀਆਂ ਨੇ। ਬਹੁਤ ਵਧੀਆ ਫੀਲ ਹੁੰਦਾ ਹੈ। Thank you.
ਨੇੜੇ ਵੇਚੀ ਮਾਏ ਛੋਟੇ ਵੀਰ ਨੂੰ, ਚੰਨ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ। ਵੇਚੀ ਮਾਏ ਛੋਟੇ ਵੀਰ ਵੇ, ਤੂੰ ਤੇਰੀ ਲੈਣੇ ਆ ਜਾ ਮੇਰੇ ਵੀਰ ਨੂੰ।
ਮਾਂ ਨੂੰ ਖੜਕਾਓ ਤੁਸੀਂ।
ਬੰਗਾ ਕਬੂਤਰ ਅੱਖੀਆਂ ਸ਼ਰਬ ਦੀ
ਰੋਟੀ, ਵੀਰਾ ਤੇਰੀ ਸਾਰੀ ਫੌਜ ਨੂੰ ਚਿੱਟੇ ਚੌਲ ਲੱਡੂਆਂ ਦੀ ਰੋਟੀ, ਵੀਰਾ ਤੇਰੀ ਸਾਰੀ ਫੌਜ ਨੂੰ।
ਕਬੂਤਰ ਅੱਖੀਆਂ ਸ਼ਰਬ ਦੀ, ਬੰਗਾ ਕਬੂਤਰ ਅੱਖੀਆਂ ਸ਼ਰਬ ਦੀ, ਵਿੱਚ ਚਲੇਗਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਉੱਚੇ ਟਿੱਬੇ ਮੈਂ ਪੇਪਰ ਕਰਦੀ, ਉੱਚੇ ਟਿੱਬੇ ਮੈਂ ਪੇਪਰ ਕਰਦੀ, ਪੇਪਰ ਕਰਦੀ ਪੰਜਾਬੀ ਦਾ ਲਸ਼ਕਾਰਾ ਪੈਂਦਾ, ਭਾਬੀ ਦਾ ਲਸ਼ਕਾਰਾ ਪੈਂਦਾ, ਭਾਬੀ ਦਾ ਲਸ਼ਕਾਰਾ ਪੈਂਦਾ, ਭਾਬੀ। ਉੱਚੇ ਟਿੱਬੇ ਮੈਂ ਪੇਪਰ ਕਰਦੀ, ਉੱਚੇ ਟਿੱਬੇ ਮੈਂ ਪੇਪਰ ਕਰਦੀ, ਪੇਪਰ ਕਰਦੀ ਹਿੰਦੀ ਦਾ ਲਸ਼ਕਾਰਾ ਪੈਂਦਾ, ਹਿੰਦੀ ਦਾ ਲਸ਼ਕਾਰਾ ਪੈਂਦਾ, ਹਿੰਦੀ ਦਾ।
ਬਾਰਾਂ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤੇਲ, ਕੁੜੀਓ ਮਾਮਾ ਨੀ ਮਾਮਾ ਵਜੋਂ ਦੇਰ ਕੁੜੀਓ ਮਾਮਾ ਨੀ, ਮਾਮਾ ਬਾਝੋਂ ਦੇਰ ਕੁੜੀਓ ਮਾਮਾ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਹਲਕਾ ਮਹਿਲ ਕਲਾਂ ਅਧੀਨ ਆਉਂਦੇ ਪਿੰਡ ਨਾਈਵਾਲ ਵਿਖੇ ਕੁਲਵੰਤ ਸਿੰਘ ਰਤਨ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਵਿੱਚ ਦੂਸਰਾ ਤੀਜ ਮੇਲਾ ਕਰਵਾਇਆ ਗਿਆ। ਤੀਜ ਮੇਲੇ ਵਿੱਚ ਪਿੰਡ ਦੀ ਪੰਚਾਇਤ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਪਹੁੰਚੇ ਸ਼ਾਇਰ ਮਾਲਵਿੰਦਰ ਸਿੰਘ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਕਿਹਾ ਕਿ ਤੀਆਂ ਸਾਡੇ ਪੰਜਾਬ ਦਾ ਸੱਭਿਆਚਾਰ ਹੈ, ਪਰ ਇਹ ਪਿੰਡਾਂ ਵਿੱਚੋਂ ਅਲੋਪ ਹੋ ਗਿਆ ਸੀ, ਲੇਕਿਨ ਹੁਣ ਪਿੰਡ-ਪਿੰਡ ਵਿੱਚ ਦੁਬਾਰਾ ਤੀਜ ਮੇਲੇ ਲੱਗਣੇ ਸ਼ੁਰੂ ਹੋ ਗਏ। ਉਹਨਾਂ ਪਿੰਡ ਵਿੱਚ ਤੀਜ ਮੇਲਾ ਕਰਵਾਉਣ ਵਾਲੇ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਪਿੰਡ ਦੀਆਂ ਮੁਟਿਆਰਾਂ, ਔਰਤਾਂ ਅਤੇ ਨੰਨ੍ਹੇ ਬੱਚਿਆਂ ਨੇ ਗਿੱਧਾ, ਬੋਲੀਆਂ ਅਤੇ ਲੋਕ ਗੀਤਾਂ ਦੇ ਨੱਚ ਟੱਪ ਕੇ ਖੂਬ ਮਨੋਰੰਜਨ ਕੀਤਾ ਅਤੇ ਪੁਰਾਤਨ ਸੱਭਿਆਚਾਰ ਦੀਆਂ ਝਲਕੀਆਂ ਵੀ ਪੇਸ਼ ਕੀਤੀਆਂ ਗਈਆਂ।
ਹੋਰਾਂ ਦੇ ਮਾਹੀਏ ਤਾਂ ਲੰਮ ਛਲੰਮੇ, ਹੋਰਾਂ ਦੇ ਮਾਹੀਏ ਤਾਂ ਲੰਮ ਛਲੰਮੇ, ਮੇਰਾ ਮਾਚਾ ਮੇਚਦਾ ਨੀ, ਖੜਾ ਅੱਡੇ ਤੇ ਪਕੌੜੇ ਵੇਚਦਾ ਨੀ, ਖੜਾ ਅੱਡੇ ਤੇ ਪਕੌੜੇ ਵੇਚਦਾ ਨੀ। ਇੱਕ ਚਿੱਟਾ ਪੋਣਾ, ਇੱਕ ਕਾਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਬੋਲ, ਬੋਲੀ ਬੋਲ। ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮਾਰੂ ਕੋਟ ਨਾ ਦਿਖਾ ਦੂੰ ਪੰਬੂ ਤਾਰੇ, ਨੀ ਮੈਂ ਵੀ ਜੱਟੀ ਇਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂੰ ਪੰਬੂ ਤਾਰੇ।
ਇਸ ਮੌਕੇ ਕੁਲਦੀਪ ਕੌਰ ਨੇ ਧੰਨਵਾਦ ਕਰਦਿਆਂ ਕਿਹਾ, ਇਸ ਤਿਉਹਾਰ ਦੇ ਬਹਾਨੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਹਨ ਅਤੇ ਇਹੋ ਜਿਹੇ ਤਿਉਹਾਰ ਦਾ ਹਰ ਪਿੰਡ ਵਿੱਚ ਮਨਾਉਣੇ ਚਾਹੀਦੇ ਹਨ।
ਮੇਰਾ ਨਾਮ ਕੁਲਦੀਪ ਕੌਰ ਹੈ। ਹਾਂਜੀ, ਤੇ ਇਹ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਸਾਨੂੰ ਔਰਤਾਂ ਨੂੰ ਇੱਕ ਮਤਲਬ ਆਪਣੇ ਟੈਨਸ਼ਨਾਂ, ਰੁਝੇਵਿਆਂ ਨੂੰ, ਕੰਮਾਂ ਨੂੰ ਭੁੱਲ ਕੇ ਆਪਣਾ ਮਨੋਰੰਜਨ ਕਰਨ ਦਾ ਇੱਕ ਤਰੀਕਾ ਗਾ। ਤੇ ਅਸੀਂ ਆਪਣੇ ਸਾਰੇ ਹਰ ਤਰ੍ਹਾਂ ਦੀਆਂ ਟੈਨਸ਼ਨਾਂ ਭੁੱਲ ਕੇ ਅ, ਆਪਣੇ ਪੇਕੇ ਘਰ ਆ ਕੇ ਅੱਜ ਬਹੁਤ ਇੰਜੋਏ ਕੀਤਾ। ਤੇ ਮੈਂ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ ਮਨਾਇਆ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਤੇ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਹਰ ਤਰ੍ਹਾਂ ਦੀ ਟੈਨਸ਼ਨ ਨੂੰ ਭੁੱਲ ਗਏ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਇਹ ਤੋਂ ਵੀ ਵਧੀਆ ਪ੍ਰਬੰਧ ਕਰਕੇ ਇਹ ਪ੍ਰੋਗਰਾਮ ਕੀਤਾ ਜਾਵੇ ਤੇ ਤਾਂ ਕਿ ਸਾਰੀਆਂ ਕੁੜੀਆਂ ਪਿੰਡ ਦੀਆਂ ਇਕੱਠੀਆਂ ਹੋ ਸਕਣ ਤੇ ਇੱਕ ਇਹ ਪ੍ਰੋਗਰਾਮ ਛੁੱਟੀ ਵਾਲੇ ਦਿਨ ਰੱਖਿਆ ਜਾਵੇ ਤਾਂ ਕਿ ਕਿਸੇ ਨੂੰ ਆਉਣ 'ਚ ਪ੍ਰੋਬਲਮ ਨਾ ਹੋਵੇ। ਤੇ ਮੈਨੂੰ ਪਰ ਇਹ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਲੱਗਿਆ।
ਇਸ ਮੌਕੇ ਤੀਜ ਕਮੇਟੀ ਆਗੂ ਹਰਬੰਸ ਸਿੰਘ ਨੇ ਕਿਹਾ ਕਿ ਸਾਡੀ ਕਮੇਟੀ ਵੱਲੋਂ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹ ਤੀਆਂ ਦਾ ਤਿਉਹਾਰ ਨਹੀਂ, ਦਰਅਸਲ ਧੀਆਂ ਦਾ ਤਿਉਹਾਰ ਹੈ, ਕਿਉਂਕਿ ਸਾਲ ਬਾਅਦ ਧੀਆਂ ਇਕੱਠੀਆਂ ਹੁੰਦੀਆਂ ਨੇ, ਰਲ ਮਿਲ ਬੋਲੀਆਂ ਪਾਉਂਦੀਆਂ ਨੇ। ਉਹ ਇਹ ਤਿਉਹਾਰ ਰਲ ਮਿਲ ਕੇ ਪਿਆਰ ਨਾਲ ਰਹਿਣ ਦਾ ਸੰਦੇਸ਼ ਵੀ ਦਿੰਦਾ ਹੈ। ਤੁਸੀਂ ਵੇਖ ਰਹੇ ਹੋ KAIRE LIVE STAR Barnala ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ।
ਅੱਜ ਪਿੰਡ ਸ਼ੇਰ ਸਿੰਘਪੁਰਾ ਨਾਈਵਾਲਾ ਵਿਖੇ ਸਾਰੀਆਂ ਧੀਆਂ ਭੈਣਾਂ ਵੱਲੋਂ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਹਰੇਕ ਪਿੰਡ ਦੇ ਵਿੱਚ ਰਲ ਮਿਲ ਕੇ ਤੀਆਂ ਦੇ ਤਿਉਹਾਰ ਮਨਾਏ ਜਾਂਦੇ ਨੇ। ਧੀਆਂ ਭੈਣਾਂ ਵੱਲੋਂ ਰਲ ਮਿਲ ਕੇ ਗਿੱਧਾ ਨਾਚ ਕੀਤੇ ਜਾਂਦੇ ਨੇ। ਮਨ ਦੇ ਚਾਅ ਨੂੰ ਪੂਰਾ ਕਰਨ ਲਈ ਜਿੱਥੇ ਸਾਡੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਹੱਸ ਖੇਡ ਲੈਂਦੀਆਂ, ਹੱਸਣਾ ਖੇਡਣਾ ਵੀ ਜ਼ਰੂਰੀ ਹੈ। ਸਭ ਦੇ ਚਿਹਰਿਆਂ ਤੇ ਭਾਈ ਰੌਣਕ ਆ ਜਾਂਦੀ ਹੈ, ਇਸ ਕਰਕੇ ਜ਼ਰੂਰੀ ਹੈ ਹੱਸਣਾ ਖੇਡਣਾ ਵੀ। ਅੱਜ ਸਾਰੇ ਨਗਰ ਵੱਲੋਂ ਰਲ ਮਿਲ ਕੇ ਪਿੰਡ ਸ਼ੇਰ ਸਿੰਘਪੁਰਾ ਦੀਆਂ ਧੀਆਂ ਭੈਣਾਂ ਤੇ ਬਾਹਰੋਂ ਵੀ ਬਰਨਾਲੇ ਤੋਂ ਵੀ ਪਹੁੰਚੇ ਨੇ, ਸਾਰਿਆਂ ਵੱਲੋਂ ਭੈਣਾਂ ਵੱਲੋਂ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਤੇ ਸਾਡੀ ਸਾਰੀ ਸੰਗਤ ਵੱਲੋਂ ਸਾਰੀਆਂ ਭੈਣਾਂ ਨੂੰ ਲੱਖ ਲੱਖ ਵਧਾਈ ਹੋਵੇ।